ਉਹ ਮੈਂ ਤਾਂ ਸੰਤਾਲੀ ਹਜ਼ਾਰ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਕੋਈ ਮੰਗਲਾ ਜਿੱਥੋਂ ਤੋਂ ਮੰਗੀ ਜਾਵੇ ਤੇ ਮੁੱਕਰ ਜਾਣੇ।
ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ ਆ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆ ਸ਼ਰਮੇ ਉਹਨਾਂ ਦਾ ਸਾਰਾ ਮਾਲ ਹੀ ਸੇਲ ਆ, ਵਿਕਾਊ ਆ।
ਜਿਹੜਾ ਗਾਂ ਲੂਗਾ ਵੱਛੀ ਨਾਲ।
ਸੂਈਆਂ ਸਵਾਈਆਂ ਵਹਿੜਾਂ ਵੀ ਹੈਗੀਆਂ, ਸੂਈਆਂ ਸਵਾਈਆਂ ਮੱਝਾਂ ਵੀ ਹੈਗੀਆਂ ਤੇ ਮੁੱਲ ਜਮਾਂ ਹੀ ਜਾਇਜ਼ ਹੋਣਗੇ। ਇੱਕ ਤੋਕੜ ਆ, ਇਨਫੋਰਮੇਸ਼ਨ ਲੈ ਦੇਣਾ ਬਿਲਕੁਲ ਸਸਤੇ ਮੁੱਲ ਦੇ ਆ, ਸਾਰਾ ਮਾਲ ਹੀ ਸੇਲ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਨਾਮ ਤੇ ਐਡਰੈਸ ਦੱਸ ਦਿਓ ਜੀ,
ਨਾਮ ਲਖਵੀਰ ਸਿੰਘ ਜੀ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ ਜੀ।
ਫੋਨ ਨੰਬਰ ਦੱਸ ਦਿਓ ਜੀ।
ਸੱਤਰ ਇੱਕ ਪੰਤਾਲੀ ਸੈਂਤੀ ਛੇ ਸੌ ਗਿਆਰਾਂ, ਸੱਤਰ ਇੱਕ ਪੰਤਾਲੀ ਸੈਂਤੀ ਛੇ ਸੌ ਗਿਆਰਾਂ, ਸਤਾਨਵੇਂ ਅੱਠ ਸੌ ਗਿਆਰਾਂ ਸਤਵੰਜਾ ਪੰਜ ਸੌ ਪੈਂਹਠ, ਸਤਾਨਵੇਂ ਅੱਠ ਸੌ ਗਿਆਰਾਂ ਸਤਵੰਜਾ ਪੰਜ ਸੌ ਪੈਂਹਠ।
ਸਾਰਾ ਮਾਲ ਹੀ ਵਿਕਾਊ।
ਹਾਂਜੀ ਬਾਈ, ਸਾਰਾ ਕੁਝ।
ਕਿੰਨਵਾਂ ਸੂਆ?
ਇਹ ਜੀ ਤੀਜੇ ਸੂਏ ਸੂਈ ਹੈ ਜੀ, ਅੱਜ ਨੂੰ ਪੰਜਵਾਂ ਦਿਨ ਹੈ ਜੀ ਸੂਈ ਨੂੰ।
ਹੂੰ
ਸਣੇ ਬੱਚਾ ਨੌ ਕਿਲੋ ਦੁੱਧ ਹੈ ਜੀ ਇਸ ਟਾਈਮ ਤਿਆਰ।
ਪੰਜਾਂ ਦਿਨਾਂ ਦੀ ਸੂਈ ਥੱਲੇ ਨੌਂ ਕਿਲੋ।
ਹਾਂਜੀ ਹਾਂਜੀ, ਖੁੱਲ੍ਹਾ ਹੀ ਨੌ ਕਿਲੋ ਦੁੱਧ ਚਵਾ ਦੂ, ਬਾਰਾਂ ਤੇਰਾਂ ਕਿਲੋ ਚਵਾ ਜਾਊਗੀ ਜੀ।
ਕਿੰਨਾ ਕੁ ਪਿਆ ਜੂ?
ਇਹ ਤਾਂ ਪੰਜਾਂ ਦਿਨਾਂ ਹੀ ਸੂਈ ਹੈ ਜੀ ਹਜੇ।
ਬੱਚਾ ਕੀ ਮਗਰ?
ਬੱਚਾ ਮਗਰ ਇਹਦੇ ਕੱਟਾ ਜੀ।
ਜਾਇਜ਼ ਜਿਹਾ ਮੁੱਲ
ਇਹਦਾ ਮੁੱਲ ਤਾਂ ਸੱਠ ਕਰਦੇ, ਛਪੰਜਾ ਹੀ ਦੇ ਦਾਂਗੇ ਜੀ।
ਕੱਢੀਏ ਬਾਹਰ ਨੂੰ। ਦੋਸਤੋ, ਪੰਜਾਂ ਦਿਨਾਂ ਦੀ ਸੂਈ ਥੱਲੇ ਨੌਂ ਕਿਲੋ ਬਾਈ ਕਹਿੰਦਾ ਦੁੱਧ ਤਿਆਰ ਹੈ, ਬਾਰਾਂ ਤੇਰਾਂ ਕਿਲੋ ਦੁੱਧ ਪਿਆ ਜੂ। ਮੁੱਲ ਸੱਠ ਹਜ਼ਾਰ, ਛਪੰਜਾ ਹਜ਼ਾਰ ਦੀ ਦੇ ਦੇਣੀ ਹੈ।
ਹਾਂਜੀ, ਛਪੰਜਾ ਹੀ ਦੇ ਦਾਂਗੇ।
ਆਹ ਕੱਟਾ ਇਹਦਾ।
ਮਗਰੇ ਦੇ ਕੱਟਾ, ਮੇਲ ਕਾ ਕਟੜਾ, ਰੋਸ਼ਾ ਬੱਚਾ ਮਗਰ ਕੱਟਾ।
ਰੋਸ਼ਾ ਰੋਸ਼ਾ ਅਗਲੀ ਨੂੰ ਕੱਟੀ ਬਣਾਈ ਫਿਰਦੀ, ਕੱਲ ਬੰਦਾ ਜਿਹੜੇ ਦਾ ਕੱਟਾ।
ਕੱਟਾ ਮੈਂ ਵੇਖ ਲਈ।
ਛਪੰਜਾ ਹਜ਼ਾਰ ਬਿਲਕੁਲ ਜਾਇਜ਼ ਮੁੱਲ। ਨੌਂ ਕਿਲੋ ਅੱਜ ਦੁੱਧ ਮੰਨਣਾ ਦੁੱਧ ਮੰਨ ਲਓ, ਬੌਲਾ ਮੰਨਣਾ ਬੌਲਾ, ਪਰ ਪਰ ਬੌਲੇ ਤੋਂ ਤਾਂ ਸਾਫ਼ ਹੋ ਗਈ ਆ। ਪੰਜਵਾਂ ਦਿਨ ਹੋ ਗਿਆ, ਨੌਂ ਕਿਲੋ ਤਿਆਰ ਆ, ਬਾਰਾਂ ਤੇਰਾਂ ਕਿਲੋ, ਬਾਰਾਂ ਕਿਲੋ ਮੰਨ ਕੇ ਭਾਵੇਂ ਅਗਲਾ ਆ ਜੇ। ਛਪੰਜਾ ਹਜ਼ਾਰ ਦੀ ਦੇ ਦੇਣੀ, ਇਦੂ ਘੱਟ ਮੁੱਲ ਤਾਂ ਫਿਰ ਤੁਹਾਨੂੰ ਵੀ ਪਤਾ ਸੂਈ ਸਵਾਈ ਮੱਝ ਦਿੰਦਾ ਵੀ ਕੌਣ ਆ। ਥਣ ਵੀ ਪੂਰਾ ਚੰਗਾ, ਮੁੱਠੀ ਵਾਲਾ, ਹੱਥ ਦੀ ਚਵਾਈ ਵਾਲਾ, ਜਾਨ ਵਾਲਾ ਥਣ ਆ। ਦੁਪਹਿਰੇ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ 'ਚ ਅੱਧਾ ਦਿਨ ਪਿਆ, ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ। ਛਪੰਜਾ ਹਜ਼ਾਰ ਦੀ ਦੇ ਦੇਣੀ ਆ, ਤੋਕੜਾਂ ਵਾਲਾ ਭਾਈ ਆ। ਲਾਪੂ ਵਾਲੇ ਪਾਸੇ ਪਿਆ ਪਿਆ ਪਚਵੰਜਾ ਪਚਵੰਜਾ ਹਜ਼ਾਰ ਦੀਆਂ ਵਿਕੀ ਜਾਂਦੀਆਂ। ਦੋ ਨੰਬਰ ਤੇ ਹੂੰ
ਇਹ ਪਹਿਲਣ ਝੋਟੀ ਹੈ ਜੀ, ਚਾਰ ਦੰਦ ਮੂੰਹ ਆ। ਇਹਨੂੰ ਅੱਜ ਨੌਵਾਂ ਦਿਨ ਆ ਸੂਈ ਨੂੰ ਤੇ ਦੁੱਧ ਸਣੇ ਬੱਚਾ ਅੱਠ ਕਿਲੋ ਹੋਊਗਾ ਇਸ ਟਾਈਮ। ਕੱਟੀ ਆ ਇਹਦੇ ਮਗਰ।
ਕੱਟੀ ਕਿੰਨੇ ਦੀ?
ਹਾਂਜੀ, ਇਹਦਾ ਮੁੱਲ ਪੈਂਹਠ ਹਜ਼ਾਰ ਜੀ।
ਦੋ ਨੰਬਰ ਝੋਟੀ ਪੈਂਹਠ ਹਜ਼ਾਰ ਦੀ, ਸਣੇ ਬੱਚੇ ਅੱਠ ਕਿਲੋ ਬਾਈ ਕਹਿੰਦਾ ਦੁੱਧ ਤਿਆਰ ਹੈ, ਨੌਵਾਂ ਦਿਨਾਂ ਦੀ ਸੂਈ ਹੈ। ਦੁੱਧ ਹਜੇ ਵਾਧੂਗੀ ਕਿਉਂਕਿ ਤੁਹਾਨੂੰ ਪਤਾ ਹੀ ਹੈ ਤਾਜ਼ੀ ਸੂਈ ਹੈ। ਬਾਕੀ ਦੁੱਧ ਬਾਈ ਕਹਿੰਦਾ ਦਸ ਕਿਲੋ ਖੁੱਲਾ ਪਿਆ ਜੂ।
ਦੁੱਧ ਦਸ ਕਿਲੋ ਚਵਾ ਦੇਣਾ ਇਹਨੇ ਖੁੱਲ੍ਹਾ।
ਆਹ ਕੱਟੀ ਦੀ ਕਾਲੀ।
ਮਗਰੇ ਦੇ ਕੱਟੀ, ਇੱਕ ਨੰਬਰ ਦੇ ਮਗਰ ਕੱਟਾ, ਦੋ ਨੰਬਰ ਦੇ ਮਗਰ ਕੱਟੀ, ਫੀਮੇਲ ਕਾਫ ਕਟੜੀ, ਸੁਨੱਖੀ ਝੋਟੀ ਹੈ, ਛੋਟੀ ਸਿੰਗੀ ਨਾਲ ਦੀ ਮੁੜੀ ਹੋਈ ਹੈ, ਥਣ ਭਾਂਡੇ ਦੀ ਸਾਫ ਸੁਥਰੀ ਹੈ, ਸੋਹਣੇ ਥਣ ਹੱਥ ਦੀ ਚਵਾਈ ਵਾਲੇ ਗੈਪ ਚ ਲੱਗੇ। ਮੁੱਲ ਕਿੰਨਾ ਇਹਦਾ ਸ਼ਰਮਾ?
ਇਹਦਾ ਪੈਂਹਠ।
ਦੋ ਨੰਬਰ ਪੈਂਹਠ ਹਜ਼ਾਰ ਦੀ ਝੋਟੀ, ਅੱਠ ਕਿਲੋ ਅੱਜ ਤਿਆਰ ਹੈ, ਨੌਵਾਂ ਦਿਨਾਂ ਦੀ ਸੂਈ ਹੈ। ਇੱਕ ਨੰਬਰ ਛਪੰਜਾ ਹਜ਼ਾਰ ਦੀ, ਨੌ ਕਿਲੋ ਤਿਆਰ ਹੈ, ਪੰਜਾਂ ਦਿਨਾਂ ਦੀ ਸੂਈ ਹੈ, ਕੋਈ ਬਾਰਾਂ ਕਿਲੋ ਦੁੱਧ ਪਿਆ ਜੂ। ਥਣਾਂ ਭਾਂਡੇ ਦੀ ਇੱਕ ਨੰਬਰ ਵੀ ਸਾਫ਼ ਸੁਥਰੀ ਹੈ ਤੇ ਦੋ ਨੰਬਰ ਵੀ ਸਾਫ਼ ਸੁਥਰੀ ਹੈ, ਸੋਹਣੀ ਝੋਟੀ ਹੈ, ਵਜਨ ਵਾਲੀ। ਤਿੰਨ ਨੰਬਰ ਤੇ ਆ ਜਾਈਏ ਸ਼ਰਮਾ ਜੀ।
ਇਹ ਤੀਜੇ ਸੂਏ ਆ ਜੀ, ਕੱਲ ਸੁਬਾਹ ਹੀ ਸੂਈ ਆ ਜੀ ਇਹ।
ਹੂੰ ਠੀਕ ਹੈ।
ਇਹਨੂੰ ਬੱਚੇ ਨੂੰ ਪਿਆ ਕੇ ਯਾਨੀ ਕਿ ਢਾਈ ਕਿਲੋ ਬੋਲਾ ਕੱਢਿਆ ਹਜੇ ਡੰਗ ਦਾ।
ਸੁਬਾ ਕਿੰਨਾ ਕੱਢ ਜੂ?
ਹਾਂਜੀ, ਸੁਬਾਹ ਹੀ। ਤੇ ਚਵਾ ਦੂ ਬਾਰਾਂ ਤੇਰਾਂ ਕਿਲੋ ਦਾ ਖੁੱਲਾ ਪਿਆ ਜਾਣਾ ਜੀ।
ਜਾਇਜ਼ ਜਿਹਾ ਮੁੱਲ।
ਇਹਦਾ ਮੁੱਲ ਪੈਂਹਠ ਹਜ਼ਾਰ ਜੀ। ਮਗਰ ਕੱਟਾ ਜੀ ਇਹਦੇ,
ਤਿੰਨ ਤਿੰਨ ਨੰਬਰ ਪੈਂਹਠ ਹਜ਼ਾਰ ਦੀ।
ਉਹ ਹੀ ਆ ਬੱਚਾ।
ਬੱਚਾ ਉਹੀ ਹੈ ਜਿਹੜੇ ਬੱਚੇ ਦੇ ਖੜ ਗਈ ਜਾ ਕੇ ਕਰਮਾਂ ਵਾਲੀ। ਆ ਤਿੰਨ ਬੱਚੇ ਆ, ਤਿੰਨ ਹੀ ਪਸ਼ੂ ਹੁਣ ਤੱਕ ਤੁਹਾਨੂੰ ਹਜੇ ਵਿਖਾਏ ਆ, ਤਿੰਨਾਂ ਦੇ ਬੱਚੇ ਆ। ਦੋ ਸੁਬਾਹ ਚਾਰ ਵਜੇ ਸੂਈ ਆ, ਢਾਈ ਕਿਲੋ ਬਾਈ ਦੱਸਦਾ ਕਿ ਬੌਲੀ ਕੱਢੀ ਆ ਬੱਚੇ ਨੂੰ ਪਿਆ ਕੇ, ਬਾਰਾਂ ਕਿਲੋ ਤੇਰਾਂ ਕਿਲੋ ਬਾਈ ਦੱਸਦਾ ਦੁੱਧ ਪਿਆ ਜੂ।
ਇਹ ਕੱਲ ਸੁਬਾਹ ਚਾਰ ਵਜੇ ਸੂਈ ਹੈ ਜੀ।
ਤਾਜੀ ਸੂਈ ਆ, ਤਾਜ਼ਾ ਸੂਇਆ ਪਸ਼ੂ ਕੇਰਾਂ ਥੋੜਾ ਜਿਹਾ ਤਹਿ ਜੀ ਮਾਰਦਾ। ਮੱਝ ਚੰਗੀ ਆ, ਹਾਈਟ ਲਗਭਗ ਸਾਰੇ ਨਗਾਂ ਦੀ ਸੇਮ ਹੀ ਆ ਤੇ ਪ੍ਰਾਈਜ਼ ਵੀ ਜਾਇਜ਼ ਹੀ ਆ, ਵਿੱਚੋਂ ਮਾਣ ਤਾਣ ਵੀ ਹੋ ਜੂ। ਜੇ ਕੋਈ ਦੋ ਨਗ ਲੈ ਲੈਂਦਾ ਭੋਰਾ ਵੱਧ ਹੋ ਜੂ। ਤੁਹਾਨੂੰ ਵੀ ਪਤਾ ਜਦੋਂ ਇਕੱਠੇ ਪਸ਼ੂ ਕਿਸੇ ਭੈਣ ਭਰਾ ਦੀ ਸੇਲ ਹੁੰਦੀ, ਅਗਲਾ ਮਾਣ ਤਾਨ ਭੋਰਾ ਵੱਧ ਹੀ ਕਰਦਾ। ਹੁਣ ਤੀਕਰ ਤਿੰਨਾਂ ਨਗਾਂ ਦੇ ਪਸ਼ੂ ਪਸ਼ੂਆਂ ਦੇ ਬਿਲਕੁਲ ਜਾਇਜ਼ ਮੁੱਲ। ਚਾਰ ਨੰਬਰ ਤੇ ਸ਼ਰਮਾ ਜੀ।
ਇਹ ਦੂਜੇ ਸੂਏ ਵਹਿੜ ਆ ਜੀ। ਇਹ ਮਹੀਨੇ ਅੰਦਰ ਹੀ ਆਈ ਸੁਬਾਹ, ਬੱਚਾ ਮਰਿਆ ਸੀ ਇਹਦਾ।
ਠੀਕ ਹੈ,
ਤੇ ਦੁੱਧ ਤੇਰਾਂ ਕਿਲੋ ਖੁੱਲਾ ਹੀ ਆ ਇਸ ਟਾਈਮ ਇਹਦੇ ਥੱਲੇ।
ਤੇਰਾਂ ਕਿਲੋ ਕਿੰਨੇ ਦੀ?
ਹਾਂਜੀ, ਖੁੱਲਾ ਜੀ। ਇਹਦਾ ਮੁੱਲ ਛੱਤੀ ਹਜ਼ਾਰ ਜੀ।
ਚਾਰ ਨੰਬਰ ਛੱਤੀ ਦੀ, ਤੇਰਾਂ ਕਿਲੋ ਖੁੱਲਾ ਦੁੱਧ ਤਿਆਰ ਆ, ਮਹੀਨੇ ਦੇ ਅੰਦਰ ਅੰਦਰ ਹੀ ਸੂਆ, ਯਾਨੀ ਕਿ ਸੂਈ ਨੂੰ ਛੱਬੀ ਸਤਾਈ ਦਿਨ ਹੋਏ।
ਬਾਈ ਤੇ ਬਾਈ ਤੇਈ ਦਿਨ ਬਸ ਇੱਥੇ ਗਈ।
ਅੱਛਾ, ਬਾਈ ਤੇਈ ਦਿਨ, ਬਾਈ ਤੇਈ ਦਿਨ ਹੋਏ ਆ। ਬਾਈ ਕਹਿੰਦਾ ਦਸ ਕੁ ਦਿਨ ਹੋ ਗਏ, ਬਾਈ ਨੇ ਮੈਨੂੰ ਫੋਨ ਵੀ ਲਾਇਆ ਸੀ ਵੀਡੀਓ ਬਣਾਉਣ ਨੂੰ। ਉਦਣ ਬੱਚਾ ਇਹਦਾ ਥੋੜਾ ਜਿਹਾ ਢਿੱਲਾ ਸੀਗਾ, ਬਾਈ ਕਹਿੰਦਾ ਸੀ ਮਗਰੋਂ ਕਿਸੇ ਨੇ ਯਕੀਨ ਨਹੀਂ ਕਰਨਾ, ਪਰ ਮੇਰਾ ਟਾਈਮ ਨਹੀਂ ਲੱਗਿਆ, ਉਦਣ ਆਇਆ ਨਹੀਂ ਗਿਆ ਤੇ ਉਦਣ ਹੀ ਕਿਤੇ ਰਾਤ ਰਾਤ ਨੂੰ ਬੱਚਾ ਚੜ੍ਹਾਈ ਕਰ ਗਿਆ। ਥਣ ਸੋਹਣੇ ਹੱਥੀ ਚਵਾਈ ਵਾਲੇ, ਭਾਵੇਂ ਅਗਲਾ ਆਪਦਾ ਡਾਕਟਰ ਲਈ ਜਾਵੇ, ਆਪਦੀ ਹੱਥ ਪਵਾ ਕੇ ਵੇਖ ਲਿਆ ਅਗਲਾ,
ਹਾਂਜੀ ਹਾਂਜੀ, ਚੈੱਕ ਕਰਾ ਕੇ ਲਿਆ ਸਕਦਾ।
ਚੈੱਕ ਕਰਾ ਕੇ ਲੈ ਜੇ ਭਾਵੇਂ ਜੇ ਕਿਸੇ ਨੂੰ ਲੱਗਦਾ ਹੋਵੇ ਕਿਤੇ ਤੋਕੜ ਉੱਪਰ ਲੇਵਾ ਹੀ ਦੱਸਦਾ, ਹਰਾ ਲੇਵਾ, ਤੇਰਾਂ ਕਿਲੋ ਦੁੱਧ ਕੰਡੇ ਵਾਲਾ, ਠੰਡੀ ਸੀਲ ਪੂਰੀ ਆ ਤੇ ਪ੍ਰਾਈਸ ਜਮਾ ਜਾਇਜ਼ ਹੀ ਆ, ਮਾਨਤਾਨ ਹੋ ਜੂ।
ਠੰਡੀ ਸੀਲ ਹੈ ਜੀ, ਠੰਡੀ ਸੀਲ।
ਥਣ ਹੱਥੀ ਚਵਾਈ ਵਾਲੇ ਗੁਲਾਬੀ ਆ। ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਤਾਂ ਵਾਰ-ਵਾਰ ਦੱਸਦਾ, ਜੇ ਕਿਤੇ ਆਥਣੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ।
ਇੱਕ ਚਾਲੀ ਹੋ ਗਈ।
ਇੱਕ ਚਾਲੀ ਦੇ ਵੀਡੀਓ ਬਣਾ ਰਹੇ ਆ, ਇੱਕ ਉਨਤਾਲੀ ਹੋਏ ਆ, ਚਾਲੀ ਹੋਣ 'ਚ ਵੀ ਇੱਕ ਮਿੰਟ ਪਿਆ ਹਜੇ, ਦੁਪਹਿਰੇ ਵੀਡੀਓ ਬਣਾ ਰਹੇ ਆ, ਸ਼ਾਮ ਤੱਕ ਹਵਾਨੇ ਦੁੱਧ ਨਾਲ ਭਰ ਲੈਣਾ। ਜੇ ਕਿਤੇ ਸ਼ਾਮ ਨੂੰ ਪੰਜ ਛੇ ਵਜੇ ਵੀਡੀਓ ਬਣਾਉਂਦੇ, ਸਾਰਿਆਂ ਦੇ ਹਵਾਨੇ ਦੁੱਧ ਨਾਲ ਭਰੇ ਹੋਣੇ ਸੀ। ਬਾਕੀ ਸੂਈਆਂ ਸਵਾਈਆਂ ਹੈਗੀਆਂ, ਭਾਵੇਂ ਦੋ ਟਾਈਮ ਚੋਲੋ ਤੇ ਭਾਵੇਂ ਚਾਰ ਟਾਈਮ ਚੋਲੋ। ਚਾਰ ਪੰਜ ਨੰਬਰ ਤੇ ਆ ਜਾਈਏ ਜੀ।
ਇਹ ਦੂਜੇ ਸੂਏ ਝੋਟੀ ਆ ਜੀ।
ਹੂੰ
ਇਹ ਛੇ ਕਿਲੋ ਦੁੱਧ ਆ ਜੀ, ਸ਼ਾਮ ਨੂੰ ਮਿਲਦੀ ਪਹਾੜੇ ਤੇ ਸੁਬਾਹ ਟੀਕੇ ਤੇ।
ਇੱਕ ਟਾਈਮ ਪਹਾੜਾ, ਇੱਕ ਟਾਈਮ ਟੀਕਾ।
ਹਾਂਜੀ, ਇੱਕ ਟਾਈਮ ਟੀਕਾ ਜੀ।
ਤੇ ਦੁੱਧ ਦੇ ਥੱਲੇ ਛੇ ਕਿਲੋ ਹੀ, ਮਹੀਨੇ ਸਵਾ ਮਹੀਨੇ ਦੀ ਇਹ ਬਣੀ ਵੀ ਦੱਸੀ ਮਾਲਕਾਂ ਨੇ।
ਠੀਕ ਹੈ।
ਨੰਬਰ ਇਹ ਸੰਤਾਲੀ ਦੇ ਦਾਂਗੇ।
ਇਹ ਸੰਤਾਲੀ ਦੇ ਦਾਂਗੇ।
ਛੇ ਕਿਲੋ ਦੁੱਧ ਆ, ਚਾਲੀ ਤੇ ਸੱਤ ਸੰਤਾਲੀ ਹਜ਼ਾਰ ਦੀ। ਸ਼ਾਮ ਦੇ ਵੇਲੇ ਬਾਈ ਕਹਿੰਦਾ ਦਾਣੇ ਤੇ ਮਤਲਬ ਚਾਟ ਤੇ ਪਹਾੜੇ ਤੇ ਮਿਲਦੀ ਆ, ਸੁਬਾਹ ਟੀਕਾ ਲਵਾਉਂਦੀ ਆ। ਸਵਾ ਮਹੀਨਾ ਹੋ ਗਿਆ ਬਾਈ ਕਹਿੰਦਾ, ਅਗਲੇ ਨੇ ਦੱਸਿਆ ਆਪਾਂ ਨੂੰ ਬਣੀ ਆ, ਬਾਕੀ ਉਹ ਅੱਗੇ ਅਗਲੇ ਦੀ ਕਿਸਮਤ, ਜੇ ਰਹਿ ਜੀ ਤਾਂ ਬਾਹਲੀ ਵਧੀਆ। ਦੋਸਤੋ, ਨਵਾਂ ਹਾਣੀ ਆ, ਝੋਟੀ ਆ। ਚਾਲੀ ਤੇ ਸੱਤ ਸੰਤਾਲੀ ਹਜ਼ਾਰ ਮੁੱਲ, ਛੇ ਕਿਲੋ ਦੁੱਧ, ਤਿੰਨ ਕਿਲੋ ਸੁਬਾਹ, ਤਿੰਨ ਕਿਲੋ ਸ਼ਾਮ ਨੂੰ। ਸਵਾ ਮਹੀਨੇ ਦੀ ਬਣੀ ਵੀ ਹੈ, ਦੂਜਾ ਸੂਆ ਝੋਟੀ ਹੈ। ਥਣ ਭਾਂਡੇ ਦੇ ਸਾਰੇ ਨਾਗੀ ਸਾਫ ਸੁਥਰੇ। ਹੁਣ ਤੱਕ ਤੁਹਾਨੂੰ ਪੰਜ ਪਸ਼ੂ ਵਿਖਾਤੇ ਆ, ਚਾਰ ਮੱਝਾਂ, ਇੱਕ ਵਹਿੜ। ਹੋਰ ਛਾਂ ਕਿਸੇ ਦੇ ਪੂਰਾ ਵੇਖਣ ਨੂੰ ਵੀ ਹੈ ਨਹੀਂ, ਸਾਰੇ ਥਣ ਭਾਂਡੇ ਦੇ ਸਾਫ ਸੁਥਰੇ ਆ, ਮੁੱਲ ਸਾਰੀਆਂ ਦੀ ਜਾਇਜ਼ ਆ। ਅੱਗੇ ਆ ਜਾਈਏ ਸ਼ਰਮਾ ਜੀ।
ਇਹ ਤੀਜੇ ਸੂਏ ਸੂਈ ਆ ਜੀ, ਮਾਲਕਾਂ ਦੇ ਘਰੇ ਸੂਪੀ ਸੀ, ਜੇਰ ਜੂਰ ਉੱਥੇ ਪੈ ਗਈ ਸੀ ਇਹਦੀ।
ਹੂੰ
ਅੱਜ ਨੌਵਾਂ ਦਿਨ ਇਹਨੂੰ ਸੂਈ ਨੂੰ, ਮੈਂ ਤੁਹਾਨੂੰ ਲਾਇਆ ਵੀ ਸੀ ਫੋਨ, ਤੋਂ ਆਇਆ ਨਹੀਂਗਾ।
ਬਾਈ ਤਰੀਕ ਨੂੰ ਬੱਚਾ
ਇਹਦੀ ਵੱਛੀ ਮਰ ਗਈ ਇਹਦੀ ਬਾਈ ਤਰੀਕ।
ਇਹਦੀ ਵੀ ਚੜਾਈ ਕਰ ਗਈ।
ਹਾਂਜੀ, ਬਾਈ ਤਰੀਕ ਨੂੰ ਹੀ ਵੱਛੀ ਮਰੀ ਆ ਜੀ ਇਹਦੀ ਤਾਂ।
ਹੂੰ
ਉਧਰ ਮੰਡੀ ਪਾਉਣੀ ਸੀ, ਰਾਤ ਨੂੰ ਵੱਛੀ ਪੂਰੀ ਹੋ ਗਈ ਇਹਦੀ।
ਸਹੀ ਹੈ।
ਵੀਡੀਓ ਹੈਗੀ ਬੱਚੀ ਦੇ ਨਾਲ
ਵੀਡੀਓ ਹੈਗੀ ਵੱਛੀ ਨਾਲ ਇਹਦੀ ਸਾਰੀ। ਤੇ ਨੌਵਾਂ ਦਿਨ ਜੀ ਇਹਨੂੰ ਸੂਈ ਨੂੰ, ਤੇ ਇਸ ਟਾਈਮ ਨੌ ਕਿਲੋ ਦੁੱਧ ਹੈਗਾ ਜੀ।
ਕਿੰਨੇ ਦੀ?
ਇਹ ਦੇ ਦਾਂਗੇ ਆਪਾਂ ਅਠਾਰਾਂ ਹਜ਼ਾਰ ਦੀ।
ਅਠਾਰਾਂ ਹਜ਼ਾਰ ਦੀ। ਨੌਆਂ ਦਿਨਾਂ ਦੀ ਸੂਈ ਆ ਤੇ ਨੌ ਕਿਲੋ ਹੀ ਦੁੱਧ ਹੈ। ਅਠਾਰਾਂ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਦੇ ਦੇਣੀ ਆ। ਨੌ ਕਿਲੋ ਦੁੱਧ, ਅਠਾਰਾਂ ਹਜ਼ਾਰ ਮੁੱਲ, ਸਾਢੇ ਚਾਰ ਕਿਲੋ ਸੁਬਾਹ, ਸਾਢੇ ਚਾਰ ਕਿਲੋ ਸ਼ਾਮ ਨੂੰ।
ਜਰਸੀ ਕ੍ਰੋਸ ਨਾਲ।
ਥਣ ਸੀਲ ਸਾਊ, ਕ੍ਰੋਸ ਅੰਗ ਦੀ ਵੱਛੀ, ਦੁੱਧ ਮੱਝਾਂ ਵਰਗਾ, ਅਠਾਰਾਂ ਹਜ਼ਾਰ। ਅਠਾਰਾਂ ਹਜ਼ਾਰ ਦੀ ਫਿਰ ਨੌ ਕਿਲੋ ਦੁੱਧ ਵਾਲੀ ਵੈੜ ਦਿੰਦਾ ਵੀ ਕੌਣ ਆ?
ਇੱਕ ਤੋਹਫਾ ਦੇ ਦਾਂਗੇ ਕਿਸੇ ਨੂੰ ਜੇ ਸ਼ਾਹੀ ਵਾਲ ਰੱਖਣਾ ਹੈ।
ਅਜੇ ਕੋਈ ਸਾਂਭਣ ਵਾਲਾ ਬਾਈ ਹੋਵੇ ਆਪਣਾ ਕੋਈ, ਸਾਹੀਵਾਲ ਵੱਛੀ ਆ ਜੀ, ਮਾਂ ਦਾ ਇਹਦੀ ਪੂਰੀ ਹੋ ਗਈ।
ਠੀਕ ਹੈ,
ਦੁੱਧ ਸੀਗਾ ਸੋਲਾਂ ਸਤਾਰਾਂ ਕਿਲੋ ਵਹਿੜ ਥੱਲੇ, ਬਿਮਾਰ ਹੋ ਗਏ ਬਾ ਖਤਮ ਹੀ ਹੋ ਗਈ ਇੱਕੇ ਦਮ।
ਠੀਕ ਹੈ।
ਜੇ ਕੋਈ ਸਾਂਭਣ ਵਾਲਾ ਹੋਵੇ ਆਪਾਂ ਫ੍ਰੀ ਦੇ ਦਾਂਗੇ।
ਦੋਸਤੋ, ਆਹ ਬੱਚਾ ਬਾਈ ਕਹਿੰਦਾ ਨਾਲ ਫ੍ਰੀ ਦੇ ਦਿਆਂਗੇ, ਕਿਸੇ ਭੈਣ ਭਰਾ ਦਾ ਕਿਸੇ ਵੀ ਜਾਨਵਰ ਨਾਲ ਸੌਦਾ ਹੋ ਜਾਂਦਾ ਤੇ ਨਾਲ ਹੀ ਕੋਈ ਲਿਜਾਣ ਦਾ ਚਾਹਵਾਨ ਹੋਵੇ ਤੇ ਲੈ ਜੇ। ਅੱਜ ਦੀ ਵੀਡੀਓ ਦੇ ਵਿੱਚ ਬਿਲਕੁਲ ਸਸਤੇ ਮੁੱਲ ਦੇ ਛੇ ਪਸ਼ੂ ਆ, ਇੱਕ ਇਧਰ ਬੱਕਰੀ ਪੱਠ।
ਇੱਕ ਆ ਪੱਠ ਆ ਜੀ,
ਪੌਣੇ ਚਾਰਾਂ ਮਹੀਨੇ ਦੀ ਗੱਭਣ ਗਾਰੰਟੀ ਨੇ ਤੇ ਛਿੱਗੀ ਮੂੰਹ,
ਠੀਕ ਆ। ਪੌਣੇ ਚਾਰਾਂ ਮਹੀਨੇ ਦੀ ਸ਼ਰਮਾ ਕਹਿੰਦਾ ਗੱਭਣ ਗਾਰੰਟੀ ਆ, ਕਹਿੰਦਾ ਚੀਪਾ ਮਾਰਦੀ ਹੈ ਕਹਿੰਦਾ।
ਚੀਪਾ ਮਾਰਦੀ ਆ ਜੀ ਇਹ, ਕੱਢ ਕੇ ਦਿਖਾ ਦੇ।
ਹਾਂ ਠੀਕ ਹੈ, ਸ਼ਾਇਦ ਮਾਰਦੀ ਹੈ ਦੋਸਤੋ।
ਸ਼ਹਿਦ ਮਾਰੂਗੀ ਸ਼ਹਿਦ, ਆਪਣੀ ਆਪ ਦੀ ਬਣਾਈ ਹੋਈ ਆ, ਛਿੱਗੀ ਮੂੰਹ ਆ।
ਠੀਕ ਹੈ,
ਇਹਦਾ ਮੁੱਲ ਵੀਹ ਅਠਾਰਾਂ ਹੀ ਦੇ ਦਾਂਗੇ।
ਅਠਾਰਾਂ ਹਜ਼ਾਰ ਦੀ ਦੇ ਦੇਣੀ, ਸਾਢੇ ਚਾਰਾਂ ਮਹੀਨਿਆਂ ਦੀ ਗੱਭਣ ਆ।
ਅਗਲਾ ਕਹਿੰਦਾ ਬੱਕਰੀ ਨਹੀਂ ਹੁੰਦੀ, ਆਪਾਂ ਦਵਾਂਗੇ।
ਘਰ ਦਾ ਮੈਂ
ਬੱਚਾ ਸੋਹਣਾ, ਜੇ ਕੋਈ ਭੈਣ ਭਰਾ ਚਾਹਵਾਨ ਹੋਵੇ, ਸਾਢੇ ਚਾਰਾਂ ਮਹੀਨਿਆਂ ਦੀ ਗੱਭਣ ਆ। ਅੱਜ ਦੀ ਵੀਡੀਓ ਦੇ ਵਿੱਚ ਇਹ ਸੱਤ ਨਾਗ ਹੈ ਸਣੇ ਬੱਕਰੀ, ਚਾਰ ਮੱਝਾਂ, ਦੋ ਵਹਿੜਾਂ ਆ। ਛਪੰਜਾ ਹਜ਼ਾਰ ਦੀ ਦੇ ਦੇਣੀ ਆ। ਨੌ ਕਿਲੋ ਦੁੱਧ ਤਿਆਰ ਹੈ, ਪੰਜਾਂ ਦਿਨਾਂ ਦੀ ਸੂਈ ਆ, ਕੋਈ ਬਾਰਾਂ ਤੇਰਾਂ ਕਿਲੋ ਦੁੱਧ ਪਿਆ ਜੂ, ਤਾਜੀ ਸੂਈ ਵੀ।
ਦੁੱਧ ਜਿੰਨਾ ਕਹੀਏ ਕੰਡੇ ਵਾਲਾ ਹੋਊ ਸਾਰਿਆਂ ਥੱਲੇ।
ਸਾਰਿਆਂ ਥੱਲੇ ਦੁੱਧ ਬਾਈ ਕਹਿੰਦਾ ਕੰਡੇ ਵਾਲਾ ਹੋਊ ਜਿੰਨਾ ਦੱਸਿਆ। ਨੌ ਕਿਲੋ ਤਾਜੀ ਸੂਈ ਥੱਲੇ ਦੁੱਧ ਮੰਨ ਲਓ, ਬੌਲਾ ਮੰਨ ਲਓ ਤਿਆਰ ਹੋਵੇ, ਛਪੰਜਾ ਹਜ਼ਾਰ ਦੀ ਦਿੰਦਾ ਵੀ ਕੌਣ ਆ? ਦੇਣੀ ਤਾਂ ਗੱਲ ਦੂਰ ਦੀ ਰਹਿ ਗਈ, ਅਗਲਾ ਵਿਖਾਉਂਦਾ ਨਹੀਂਗਾ। ਬਾਰਾਂ ਤੇਰਾਂ ਕਿਲੋ ਖੁੱਲਾ ਦੁੱਧ ਪਿਆ ਜੂ।
ਵੀ ਦੇਖੀ
ਇਹ ਸਾਰਾ ਮਾਲ ਹੀ ਸੇਲ ਆ, ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਬੱਚੀ ਨਾਲ।